ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਅਸੀਂ ਬਲੌਗ ਸ਼ੁਰੂ ਕਰਨ ਲੱਗੇ ਆ। ਹੁਣ ਮੈਂ ਜੀ ਦੁੱਧ ਲੈਣ ਚੱਲਿਆ ਆਪਦੇ ਤਾਏ ਦੇ ਘਰੋਂ, ਠੀਕ ਹੈ ਜੀ। ਤੇ ਅਸੀਂ ਮੈਂ ਹੁਣੇ ਤੁਰ ਤੁਰਨੇ ਲੱਗੇ ਆ ਜੀ। ਹੁਣ ਮੈਂ ਜਾ ਰਿਹਾ ਤਾਏ ਦੇ ਘਰ ਨੂੰ, ਬੱਚੇ ਗਏ ਵੇ ਆ ਕਿਟਲੀ ਲੈ ਕੇ। ਮੈਂ ਚੱਲਿਆ ਜੀ ਹੁਣ ਤਾਏ ਜੀ ਦੇ ਘਰੇ ਦੁੱਧ ਲੈਣ। ਉਹਨਾਂ ਦੇ ਘਰੇ ਦੁੱਧ ਲੱਗਾ ਸਾਡਾ। ਤੇ ਆਹ ਮੇਰੇ ਤਾਏ ਜੀ ਦਾ ਘਰ ਹੈ ਜੀ। ਤੇ ਆਹ ਉਹਨਾਂ ਦਾ ਗੇਟ ਹੈ, ਦੇਖੋ ਆਹ ਗੇਟ ਹੈ ਜੀ ਉਹਨਾਂ ਦਾ। ਹਾਂਜੀ, ਮੈਂ ਅੱਜ ਉਹਨਾਂ ਦੇ ਘਰੇ ਦੁੱਧ ਲੈਣ ਆਇਆ ਜੀ। ਅੱਗੇ ਬੱਚੇ ਲੈ ਜਾਂਦੇ ਆ। ਆਹ ਉਹਨਾਂ ਦਾ ਘਰ ਹੈ, ਬਹੁਤ ਹੀ ਵਿਚਾਰੇ ਮਦਦ ਕਰਦੇ, ਇਹ ਨਹੀਂ ਗੱਲ ਕੋਈ। ਇੱਕ ਸਾਡੀ ਖਾਸੀਅਤ ਹੋਰ ਵਿਖਾਣਾ ਅਸੀਂ ਘਰ ਦੇ ਵਿੱਚ ਵੀ ਕਿੱਦਾਂ ਸਾਡੇ ਬਾਰੀਆਂ ਰੱਖੀਆਂ ਇੱਦਾਂ ਏ। ਆ ਜੀ ਉਹਨਾਂ ਦਾ ਮਕਾਨ ਤੇ ਆ ਜੀ ਸਾਡੇ ਇੱਕ ਆਹ ਬਾਰੀ ਹੈ ਜੀ ਆਹ ਗੱਡੀ ਦੇ ਨਾਲ। ਤੇ ਤੇ ਇੱਧਰ ਹੈ ਜੀ ਆ ਮੇਰੇ ਘਰ ਤੋਂ ਬਾਰੀ ਹੈ, ਠੀਕ ਹੈ ਜੀ। ਤੇ ਆਹ ਉਹਨਾਂ ਦਾ ਟਰੈਕਟਰ ਹੈ, ਆਹ ਮਗਰਲਾ ਬਰਾਂਡਾ ਜੀ। ਤੇ ਆਹ ਬਾਈ ਜੀ ਦੇ ਘਰ ਹੈ। ਅੱਜ ਤੁਹਾਨੂੰ ਮੈਂ ਹੋਰ ਉਹਨਾਂ ਦੇ ਪਸ਼ੂਆਂ ਬਾਰੇ ਵੀ ਜਾਣਕਾਰੀ ਦੇ ਦਈਏ। ਤੇ ਆਹ ਵੇ ਆਹ ਬਾਈ ਜੀ ਦਾ ਟਰਾਲੀ, ਸੰਦ ਬੈੜਾ, ਆਹ ਸਾਰੇ ਸੰਦ ਕਵਰ, ਆਹ ਬਹੁਤ ਆਹ ਤੂੜੀ ਵਾਲੀ ਮਸ਼ੀਨ, ਆਹ ਟੋਕਾ, ਆਹ ਵੇ ਆਹ ਧਾਰਾਂ ਚੋਂਦੇ ਆ। ਆਹ ਪਸ਼ੂ ਆ ਜੀ। ਹਾਂਜੀ ਹਾਂਜੀ, ਆਹ ਪਸ਼ੂ ਆ ਜੀ। ਆਹ ਮੇਰਾ ਨਾਲ ਆ ਲਾਗੇ ਘਰ ਆ ਜੀ। ਬਹੁਤ ਵਿਚਾਰੇ ਸਪੋਰਟ ਕਰਦੇ ਆ। ਆਏ ਰਾਤ ਬਰਾਤੇ ਲੋੜ ਪੈ ਜੇ, ਸਾਰਾ ਪਰਿਵਾਰ ਹੀ ਆ ਜਾਂਦਾ ਜੀ। ਆ ਮੇਰੇ ਵੱਡੇ ਭਰਾ ਜੀ ਸੁਖਮੰਦਰ ਸਿੰਘ, ਜਿਹੜੇ ਬੱਠਲ ਚੱਕੀ ਜਾਂਦੇ ਆ। ਇੱਕ ਵੀਰ ਨਰਵੈਲ ਸਿੰਘ ਪੰਚਾਇਤ ਮੈਂਬਰ, ਦੋਨੇ ਜੀ ਧਾਰਾਂ ਚੋਂਦੇ ਆ, ਨਾਲ ਉਹਦੀ ਬੇਟੀ ਖੜ੍ਹੀ ਹੈ। ਬਹੁਤ ਹੀ ਵਧੀਆ ਜੀ।
ਇਹ ਤਿੰਨ ਇਹ ਤਿੰਨ ਭਰਾ ਸੀਗੇ। ਹਾਂਜੀ, ਇਹਦੇ ਜਿਹੜਾ ਜੀ ਬਲਦੇਵ ਸਿੰਘ ਆ ਜੀ, ਵਿਚਾਰਾ ਬਹੁਤ ਹੀ ਬੰਦਾ ਲਾਇਕ ਸੀਗਾ, ਵਧੀਆ ਦਿਲ ਖੁਸ਼ ਬੰਦਾ ਸੀ। ਇਸ ਤਰ੍ਹਾਂ ਕਰਕੇ ਥੋੜ੍ਹੇ ਜਿਹੇ ਸਮੇਂ 'ਚ ਹੀ ਬਿਮਾਰ ਹੋਏ। ਪਹਿਲਾਂ ਬਾਘੇ ਪੁਰਾਣੇ ਸੀ, ਫਿਰ ਉਹਨੂੰ ਅਸੀਂ ਮੋਗੇ ਦਾਖਲ ਕਰਵਾਇਆ ਗਿਆ। ਕੁਛ ਦਿਨ ਵਿਚਾਰਾ ਪਹਿਲਾਂ ਵਧੀਆ ਠੀਕ ਹੋ ਗਏ, ਬਾਅਦ ਦੇ ਵਿੱਚ ਜ਼ਿਆਦਾ ਡਾਊਨ ਹੋਣ ਕਾਰਨ ਬੰਦਾ ਰਹਿ ਗਿਆ, ਰਹਿੰਦਾ ਰਹਿੰਦਾ ਵਿਚਾਰਾ ਦੁਨੀਆ ਛੱਡ ਗਿਆ। ਬਹੁਤ ਵਧੀਆ ਸੁਭਾਅ ਦੇ ਸੀਗੇ, ਬਹੁਤ ਹੀ, ਜਾਣੀ ਕਿ ਇੰਨਾ ਉਹਨਾਂ ਨੇ ਦੁੱਖ ਸੁੱਖ ਮੇਰੇ ਨਾਲ ਕਰਨਾ। ਜਦੋਂ ਮੈਂ ਖੇਤ ਚਾਹ ਲੈ ਕੇ ਜਾਣੀ, ਅਸੀਂ ਬੈਠਣਾ ਉੱਥੇ ਵਾਹਵਾ ਵਾਹਵਾ ਟਾਈਮ ਬੈਠੇ ਰਹਿਣਾ, ਗੱਲਾਂ ਬਾਤਾਂ ਕਰੀ ਜਾਣੀਆਂ
ਉਹਨਾਂ ਅੰਦਰੋਂ ਲੈ ਕੇ ਆਵਾਂ।
ਅਤੇ ਜਾਣੀ ਕਿ ਮਨ ਨੂੰ ਬਹੁਤ ਦੁੱਖ ਹੁੰਦਾ। ਆਹ ਜੀ ਉਹਨਾਂ ਦਾ ਮਕਾਨ ਆ, ਹੁਣ ਉਹ ਧਾਰਾਂ ਚੋਈ ਜਾ ਰਹੇ ਆ ਤੁਹਾਨੂੰ ਸਾਹਮਣੇ। ਆਹ ਵੇਖੋ ਜੀ, ਠੀਕ ਹੈ ਜੀ, ਟਰੈਕਟਰ ਸੰਦ ਸਾਰੇ ਨੇ। ਆਹ ਵੇਖੋ,
ਜਿਹੜੇ ਪਾਣੀ ਚ ਵੀ ਗੇੜਾ ਕੱਢ ਕੇ ਆਉਂਦੇ ਆ।
ਹਾਲਾਤ ਨੇ। ਆ ਜੀ ਮੈਂ ਫੈਰਨੀ ਪੈ ਗਿਆ ਇਸ ਤਰ੍ਹਾਂ। ਆ ਸਾਡਾ ਜੀ ਇਹ ਪਿੰਡਾਂ ਨੂੰ ਵਿੱਚ ਅਸੀਂ ਬਾਹਰ ਬਾਹਰ ਆ, ਜਾਣੀ ਕਿ ਥੋੜ੍ਹਾ ਜਿਹਾ ਬਾਹਰ ਅਸੀਂ, ਬਾਹਲਾ ਨਹੀਂ ਗਾ। ਅਤੇ ਆ ਮੈਂ ਜੀ ਸੜਕ 'ਤੇ ਜਾ ਰਿਹਾ, ਲੰਗਾਣੇ ਰੋਡ। ਇਹ ਬਸਤੀ ਬਾਬਾ ਸਰਸੈਨ ਸਿੰਘ ਬਸਤੀ ਵੱਜਦੀ ਹੈ ਜੀ, ਲੰਗਾਣਾ ਰੋਡ। ਹਾਂਜੀ, ਅਤੇ ਆ ਜੀ ਸਾਰੇ ਮਕਾਨ ਸਾਡੀ ਬਸਤੀ, ਇਹਦੇ 'ਚ ਕੁੱਲ ਅਸੀਂ ਅਠਾਰਾਂ ਘਰ ਆ ਜੀ। ਬੜਾ ਸਾਡਾ ਏਕਾ, ਬਹੁਤ ਹੀ ਵਧੀਆ। ਅਸੀਂ ਇਕੱਠੇ ਬੈਠਦੇ ਆ, ਇਕੱਠੇ ਹੀ ਗੱਲਬਾਤ ਕਰਦੇ ਆ, ਜੋ ਕੋਈ ਪਿੰਡ ਪੱਧਰੀ ਕਰਨਾ, ਕੋਈ ਵੀ ਕੰਮ ਵਿਚਾਰ ਕਰਦੇ ਆ ਸਾਰੇ।
ਮੈਂ ਘਰ ਮੈਂ ਲਿਖਿਆ।
ਠੀਕ ਹੈ ਜੀ, ਹੁਣ ਅਸੀਂ ਇੱਥੋਂ ਵਾਪਸ ਹੁੰਦੇ ਹਾਂ।
ਉਹ ਨਹੀਂ।
ਓਏ ਹੋਏ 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 ਹੋਏ, ਅੰਦਰ ਦਿਆ ਮਰਾਦਾ ਬਹੁਤ ਸਪੀਡ ਨਾਲ ਆਉਂਦਾ ਸੀ।
ਆਹਾਂ, ਇੰਨੀ ਸਪੀਡ ਤੇ ਨਾ ਆਇਆ ਕਰ, ਅਜੇ ਤੂੰ ਪਿੱਛੇ ਦੱਸਦਾ ਨਹੀਂ ਓਏ। ਦੱਸੋ ਪੁੱਤਾਂ ਦਿਆ।
ਤੇ ਜੇ ਖਵਾਈ ਜਾਂਦਾ।
ਤੇ ਹੁਣ ਮੈਂ ਘਰ ਨੂੰ ਵਾਪਸ ਹੁੰਦਾ ਜੀ। ਹਾਂਜੀ, ਆਹ ਸਾਡੀ ਬਸਤੀ ਦਾ ਟਰਾਂਸਫਾਰਮਰ ਹੈ। ਅਤੇ ਤੁਹਾਨੂੰ ਹੋਰ ਵੀ ਦੱਸਦਾ ਅਸੀਂ, ਸਾਡਾ ਇੱਕ ਸਾਂਝਾ ਦਸ ਪੋਸ਼ ਬਣਿਆ ਜੀ, ਉੱਥੇ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਵਧੀਆ, ਯਾਨੀ ਕਿ ਉਹ ਜਿਹੀ ਗੱਲ ਨਹੀਂ। ਆਹ ਸਾਡੇ ਪਿੰਡ ਦੇ ਨੰਬਰਦਾਰ ਭਜਨ ਸਿੰਘ, ਆਹ ਉਹਨਾਂ ਦਾ ਹਾਊਸ ਹੈ ਜੀ। ਨਹੀਂ ਛੱਡਣੀ, ਨਹੀਂ ਛੱਡਣੀ। ਆ ਅਸੀਂ ਜੀ ਘਰ ਨੂੰ ਜਾ ਰਹੇ ਆ, ਅਸੀਂ ਘਰ ਨੂੰ ਜਾ ਰਹੇ ਆ।
ਇੱਧਰ ਜਾਣਾ।
ਆਪਣਾ ਗੇਟ ਆ ਗਿਆ ਜੀ। ਇਸ ਆਹ ਗੇਟ ਆ ਜੀ ਆਪਣਾ। ਆਹ ਇੱਥੇ ਥੜੀ ਆ ਜੀ, ਇੱਥੇ ਬੈਠਦੇ ਆ, ਦੁੱਖ ਸੁੱਖ ਕਰਦੇ ਆ, ਜਾਂ ਕੋਈ ਮੈਂ ਇੱਥੇ ਆ ਕੇ ਬਹਿ ਜਾਂਦਾ, ਮੇਰੇ ਕੋਲ ਆ ਕੇ ਬਹਿ ਜਾਂਦੇ ਆ। ਚੱਲ ਇਹਨਾਂ ਨਾਲ ਮੇਰਾ ਟਾਈਮ ਪਾਸ ਜਿਹਾ ਹੋ ਜਾਂਦਾ ਜਦੋਂ ਕੰਮਾਂ ਕਾਰਾਂ ਘਰਾਂ ਦੇ ਵਿਹਲੇ ਹੋਈਦਾ। ਆਹ ਇੱਧਰ ਹੈ ਜੀ, ਆਹ ਸਾਡੇ ਖੇਤ ਹੈ ਜੀ। ਯਾਨੀ ਕਿ ਬਹੁਤ ਵਧੀਆ ਪਿੰਡ ਹੈ ਜੀ, ਹੈ ਪਰ ਛੋਟਾ ਜਿਹਾ, ਪਰ ਹੈ ਬਹੁਤ ਵਧੀਆ। ਬੜੇ ਹੀ ਲੋਕ ਮਿਲ ਵਰਤਣ ਵਾਲੇ ਆ, ਕੋਈ ਜੀ ਗੁੱਲ ਗਿਲੇ ਸ਼ਿਕਵੇ ਨਹੀਂ। ਕੋਈ ਵੀ ਸਾਡੇ ਪ੍ਰੋਗਰਾਮ ਕੋਈ ਵੀ ਹੁੰਦਾ, ਅਸੀਂ ਸਭ ਇਕੱਠੇ ਰਲ ਮਿਲ ਕੇ ਕਰਦੇ ਹਾਂ। ਬਹੁਤ ਹੀ ਹੈ ਜਾਣੀ ਬਹੁਤ ਹੀ ਚੰਗਾ ਪਿੰਡ ਹੈ ਜੀ ਇਹ ਸਾਡਾ ਪਿੰਡ ਭੇਖਾ।
ਡੈਡੀ, ਡੈਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਇਆ ਵੀ ਉਧਰ ਤਾਏ ਕਾ ਘਰ ਕਿਵੇਂ, ਉਹ ਉਹਨਾਂ ਦੀ ਏਕਤਾ ਬਹੁਤ ਆ, ਬਹੁਤ ਪਰਿਵਾਰ ਵੱਡਾ ਏ, ਸਾਰੇ ਜਾਣੇ ਇਕੱਠੇ ਹੀ ਹੈ ਜੀ। ਤੇ ਅਸੀਂ ਅੱਜ ਤੁਹਾਨੂੰ ਵਿਖਾਇਆ, ਕੱਲ੍ਹ ਨੂੰ ਹੋਰ ਕੋਈ ਨਵੀਂ ਗੱਲ, ਨਵੀਂ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਆਈ ਸਾਡੇ ਬਲੌਗ ਨਾਲ ਬਣੇ ਰਹੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ ਸਾਰੇ ਜਾਣੇ। ਤੇ ਕੱਲ੍ਹ ਨੂੰ ਫੇਰ ਅਸੀਂ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ ਇੱਥੇ ਤੁਹਾਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।